ਸੂਬੇਦਾਰ ਗੁਰਨਰਿੰਦਰ ਸਿੰਘ, ਵਾਈਸ ਪ੍ਰੈਜ਼ੀਡੈਂਟ, ਸਾਬਕਾ ਸੈਨਿਕ ਹੈਲਥ ਕਲੱਬ ਸਭਰਾ। ਇਹ ਆਪਣੇ ਦੇਸ਼ ਦਾ 76ਵਾਂ ਗਣਤੰਤਰ ਦਿਵਸ, ਸ਼ਹੀਦਾਂ ਨੂੰ ਯਾਦ ਕਰਦੇ ਹੋਏ ਤਿਰੰਗਾ ਲਹਿਰਾ ਕੇ ਤੇ ਅਸੀਂ ਅੱਜ ਉਹਨਾਂ ਨੂੰ ਯਾਦ ਕਰ ਰਹੇ ਹਾਂ ਔਰ ਗਣਤੰਤਰ ਦਿਵਸ ਮਨਾ ਰਹੇ ਹਾਂ। ਤੇ ਅੱਜ ਇਹੋ ਹੀ ਹੈ ਜੀ, ਸਾਨੂੰ ਸਾਰੇ ਦੇਸ਼ ਵਾਸਤੇ ਸਾਨੂੰ ਸਾਰਿਆਂ ਨੂੰ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਇਹਦੇ ਕੰਮ ਆਉਣ ਵਾਸਤੇ, ਔਰ ਜਦੋਂ ਵੀ ਲੋੜ ਪੈਂਦੀ ਆ ਦੇਸ਼ ਨੂੰ ਤੇ ਦੇਸ਼ ਦੇ ਵਿੱਚ ਸੇਵਾ ਕਰਨ ਵਾਸਤੇ ਸਾਨੂੰ ਤਿਆਰ ਬਰ ਤਿਆਰ ਰਹਿ ਕੇ ਆਪਣੇ ਆਪ ਨੂੰ ਮਜ਼ਬੂਤ ਕਰਨਾ ਚਾਹੀਦਾ ਵਾ। ਔਰ ਮੈਂ ਸ਼ੁਭ ਕਾਮਨਾਵਾਂ ਕਰਦਾ ਵਾਂ ਦੇਸ਼ ਵਾਸੀਆਂ ਵਾਸਤੇ, ਨਗਰ ਵਾਸਤੇ ਔਰ ਸਾਰੀ ਪਬਲਿਕ ਵਾਸਤੇ ਕਿ ਪ੍ਰਮਾਤਮਾ ਇਹਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਮੇਰਾ ਨਾਮ ਹੀਰਾ ਸਿੰਘ ਹੈ ਜੀ। ਸਾਬਕਾ ਸੈਨਿਕ ਹੈਲਥ ਕਲੱਬ ਸਭਰਾ ਮੈਨੇਜਮੈਂਟ ਦਾ ਪ੍ਰਧਾਨ ਹਾਂ ਮੈਂ ਜੀ। ਅੱਜ 76 ਦਾ ਗਣਤੰਤਰ ਦਿਵਸ ਮਨਾ ਰਹੇ ਹਾਂ ਜੀ ਅਸੀਂ, ਤੇ ਆਏ ਸਾਲ ਹੀ ਅਸੀਂ ਮਨਾਉਂਦੇ ਆ ਜੀ। ਬਸ ਇੰਨਾ ਕਹਿੰਦਾ ਹੋਇਆ ਜੀ, ਖਿਮਾ ਦਾ ਜਾਚਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।